ਪੇਚੇ ਪਾਓ, ਪੇਚੇ, ਜਿੱਦਾਂ ਪੇਚੇ ਪੈਂਦੇ ਹੁੰਦੇ ਆ। ਜਿੱਦਾਂ ਗੁੱਡੇ ਗੁੱਡੀ ਦੇ ਪੇਚੇ ਪੈਂਦੇ, ਉਸ ਤਰ੍ਹਾਂ ਪਾਓ। ਬਾਬੇ ਨਾਲ ਪੂਰਾ ਮੇਲਾ।
ਕਿਵੇਂ ਸੁਖਮਨ ਜਹਾਜ਼ ਖੇਡਿਆ, ਗੱਲ ਕਿਵੇਂ ਟਿਕਾਣੇ ਲੱਗੀ ਆ। ਸੁਖਮਨ ਜਹਾਜ਼ ਵਰਗੇ ਉਹ ਵੱਡੇ ਘਾਟੇ ਨੇ। ਹੈਲੋ, ਹੈਲੋ, ਲਓ ਸਾਹਮਣੇ ਫਿਰ ਇਸ ਵੇਲੇ ਮੱਖੀ ਕਲਾਂ ਵਾਲਾ। ਲਓ ਜੀ, ਹੁਣ ਕਹਿੰਦੇ ਕਬੱਡੀ ਬੰਦੇ ਜਿਹੜੇ ਨੇ ਲਫੰਗੇ, ਜਦੋਂ ਪੈ ਜਾਣ ਪੰਗੇ।
ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਆਪਾਂ ਪਹੁੰਚੇ ਆਂ ਮਾਝੇ ਏਰੀਏ ਦੇ ਵਿੱਚ, ਪ੍ਰਿੰਗੜੀ ਵਿੱਚ। ਬੜਾ kabbadi show match ਮੇਰਾ ਵੀਰੋ ਤਗੜਾ ਹੋਵੇਗਾ ਅੱਜ। ਤੇ ਪੂਰੇ ਕੁੰਡੀਆਂ ਦੇ ਸਿੰਗ ਫਸਣਗੇ ਮੇਰਾ ਵੀਰੋ। ਵੀਡੀਓ ਨਾਲ ਜੁੜੇ। ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਆ ਜੇ। ਤੇ ਬੈਲ ਆਈਕਨ ਨੂੰ ਸੱਜਣਾ ਦੱਬ ਲਿਆ ਜੇ, ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ ਤੁਹਾਨੂੰ। ਤੇ ਇੱਧਰ ਗਰਾਊਂਡ ਹੈ ਇਸ ਬੰਨੇ। ਤੇ ਮੈਚ ਹੁਣੇ ਸ਼ੁਰੂ ਹੋ ਜਾਏਗਾ ਵੱਧ ਤੋਂ ਵੱਧ 15-20 ਮਿੰਟਾਂ ਤੱਕ। ਤੇ ਵੀਡੀਓ ਨਾਲ ਜੁੜੇ ਰਿਹਾ ਸੱਜਣੋ।
ਰਾਜਾ ਪੱਤਰੀ, ਭੀਮ ਦੁੱਗਲੀ ਵਰਗੇ ਖਿਡਾਰੀ ਪਹੁੰਚ ਚੁੱਕੇ ਨੇ। ਹੁਣ ਤੋਂ ਕੁਛ ਹੀ ਮਿੰਟਾਂ ਸੈਕਿੰਡਾਂ ਬਾਅਦ ਟਾਈਮ ਮੈਚ ਸ਼ੁਰੂ ਹੋਣ ਲੱਗਾ ਵਾ। ਮੈਂ ਦੋਵਾਂ ਟੀਮਾਂ ਨੂੰ ਬੇਨਤੀ ਕਰਦਾ, ਘੇਰੀ ਲਾ ਲਓ।
21,000 ਰੁਪਏ ਦੇ ਨਾਲ ਮਾਨ ਸਨਮਾਨ ਜਗਰੂਪ ਆਸਟ੍ਰੇਲੀਆ, ਜਗਰੂਪ ਸਪਰੇਨ ਤੇ ਗੁਰਜੰਟ ਆਸਟ੍ਰੇਲੀਆ ਵਾਲੇ ਵੱਲੋਂ ਤੇ ਅਵਤਾਰ ਵੱਲੋਂ ਕੀਤਾ ਗਿਆ। Gurlal Sohal ਵਾਲਾ, ਤੇ ਆਹ ਕੌਣ ਹੈ? ਉਹ Gurlal Sohal ਵਾਲਾ ਲੈ ਗਿਆ। ਗੁਲਜ਼ਾਰੀ, ਗੁਲਜ਼ਾਰੀ ਰੇਡ ਪਾ ਰਿਹਾ ਹੈ।
ਕੀ ਚੁੱਕਿਆ ਈ? ਕੀ ਚੁੱਕਿਆ ਈ?
ਹਾਂਜੀ। ਕੀ ਚੁੱਕਿਆ ਈ? ਚੁੱਕਿਆ ਦਾ ਕੋਈ ਨਹੀਂ ਬਾਬਾ। ਭੰਨੀਆਂ ਇੱਟਾਂ ਚੁੱਕਦੇ ਰਹੇ ਆ।
ਚੱਲ ਕੋਈ ਨਹੀਂ।
ਜਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਆ ਕਿਵੇਂ ਲੱਧੂ ਦੀ ਧਰਤੀ ਦਾ ਇਹ ਪ੍ਰੀਤ ਆ ਮੇਰੇ ਮਿੱਤਰੋ। ਓ ਭਾਈ, ਤਾੜੀ ਬਾਰੇ ਕੀ ਖਿਆਲ ਆ? ਤਾੜੀ ਤੇ ਕਿਵੇਂ ਬਚੇਗੀ ਇਹ ਕਿਵੇਂ ਲੱਧੂ ਦੀ ਧਰਤੀ ਦਾ ਪ੍ਰੀਤ ਉਸ ਵੇਲੇ। ਉਹ ਬੱਲੇ ਇਸ ਵੇਲੇ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਭਗਵਾਨ ਸਿੰਘ ਜੀ ਮੈਂਬਰ ਪੰਚਾਇਤ 50 ਰੁਪਏ ਹੋਰ ਪੁੱਜਦੇ ਕਰਦੇ। ਧੰਨਵਾਦ ਹੈ ਸਾਡੇ ਸਤਿਕਾਰ ਦੇ ਯੋਗ ਨੇ। ਲਓ ਕਹਿੰਦੇ ਉਸ ਵੇਲੇ ਨਵੇਂ ਪਿੰਡੀਆ ਮੇਰੇ ਮਿੱਤਰੋ, ਮਨਜੀਤ ਨਵੇਂ ਪਿੰਡੀਆ, ਨਿਊਜ਼ੀਲੈਂਡ ਦੇ।
ਕੱਲ੍ਹ ਵਧੀਆ ਸੀ।
ਨਾਨਕ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਚਾਰੇ ਕਿਹੜੇ ਤਿਆਰ ਨੇ? ਆਓ ਚਾਰਾਂ ਦੇ ਵਿੱਚੋਂ ਦੇਖਾਂਗੇ। ਆਪਾਂ ਮਾੜੀ ਜਿਹੀ ਕਬੱਡੀ ਦੀ ਗੱਲ ਕਰਨੀ ਹੈ ਵੀਰ ਬਣ ਕੇ ਸਾਊਂਡ ਵਾਲਿਆ। ਕਬੱਡੀ ਤੁਹਾਡੇ ਪਿੰਡ ਦੇ ਬੁਲਾਉਂਦੇ ਰੋਕੋ, ਤੁਹਾਡੇ ਪਿੰਡ ਦੇ ਬੁਲਾਉਂਦੇ ਇਹਨਾਂ ਨੂੰ, ਪਿੰਡ ਦੇ ਨੂੰ ਰੋਕੋ। ਹਾਂ, ਮੈਂ ਕੋਲੋਂ ਨਹੀਂ ਬੋਲਦਾ, ਇੱਧਰ ਆ ਕੇ ਖੜ ਜਾਓ। ਜਿਹੜੇ ਤੁਹਾਡੇ ਪਿੰਡ ਦੇ ਬੁਲਾਉਂਦੇ ਉਹਨਾਂ ਨੂੰ ਰੋਕ ਦਿਓ, ਕਿਉਂਕਿ ਮੇਰਾ ਕਿਹੜਾ ਪਹਿਲਾ ਮੇਲਾ ਹੈ ਸਾਲ 'ਚ। ਲਓ ਸਾਹਮਣੇ ਆਓ ਕਬੱਡੀ ਪੈ ਰਹੀ, ਚਾਰੇ ਤਿਆਰ ਬਰ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਇਹ ਕਹਿੰਦੇ ਇਸ ਵੇਲੇ ਮਰਜ਼ੀ ਦੇ ਨਵੇਂ ਪਿੰਡੀ ਦਾ, ਫਿਰ ਇੱਧਰ ਕਹਿੰਦੇ ਚਾਰ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਨੰਬਰ ਇਸ ਵੇਲੇ
Makhna Makhi ਚੱਲਿਆ, ਇੱਕ ਪਾਸੇ Preet Ladhu ਵਾਲਾ।
ਹੈਲੋ ਹੈਲੋ, ਲਓ ਸਾਹਮਣੇ ਫਿਰ ਇਸ ਵੇਲੇ ਮੱਖੀ ਕਲਾਂ ਵਾਲਾ। ਲਓ ਜੀ, ਹੁਣ ਕਹਿੰਦੇ ਕਬੱਡੀ ਪਾਉਂਦਾ ਹੋਇਆ, ਜਿਹੜੇ ਚਾਰੇ ਤਿਆਰ ਬਰ ਤਿਆਰ ਤੇ ਕਿਹੜੇ ਕਹਿੰਦੇ ਟਰਾਈ ਨੰਬਰ ਕਹਿੰਦੇ ਇਸ ਵੇਲੇ। ਲਓ ਜੀ, ਪਾਉਣ ਦੇ ਲਈ ਕਹਿੰਦੇ ਆਓ ਦੁੱਲਾ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਸ਼ਹੀਦਾਂ ਦੀ ਧਰਤੀ ਦਾ ਮੇਰੇ ਮਿੱਤਰੋ ਕਿ ਫੋਕਾ ਪਹਿਰਾ ਨਹੀਂ ਕਰੀਦਾ, ਐਵੇਂ ਤਾਰੇ ਤੋੜਨ ਦਾ। ਆਓ ਕਹਿੰਦੇ ਛਾਤੀ ਦੇ ਵਿੱਚ ਦਮ ਰੱਖੋ, ਦੇਖੋ ਭਾਜੀਏ ਮੋੜਨ ਦਾ। ਉਧਰ ਕਹਿੰਦੇ ਵੀ ਗੁਰਮੀਤ ਜਈ, ਵੱਡਾ ਪਿਆਰ ਵੱਡਾ ਸਤਿਕਾਰ ਹੈ, ਦਿਲੋਂ ਧੰਨਵਾਦ। ਆਓ ਸਾਹਮਣੇ ਕਹਿੰਦੇ ਇਸ ਵੇਲੇ ਗੁਲਜ਼ਾਰੀ ਚੱਕ ਸਿਕੰਦਰ ਵਾਲਾ ਕਬੱਡੀ ਪਾ ਰਿਹਾ। ਇਹ ਕਹਿੰਦੇ ਗੁਲਜ਼ਾਰੀ ਚੱਕ ਸਿਕੰਦਰ ਦੀ ਧਰਤੀ ਦਾ ਨੌਜਵਾਨ। ਇੱਕ ਪਾਸੇ ਕਹਿੰਦੇ ਪ੍ਰੀਤ ਹੈ, ਨਾਲ ਕਹਿੰਦੇ ਪੱਟੇ ਵੱਲ ਕਬੱਡੀ ਦੇ ਅੱਜ ਦੇ ਟਾਈਮਾਂ ਦੇ। ਇਹ ਕਹਿੰਦੇ ਧਰਤੀ ਕਰਮਾਂ ਵਾਲੀ ਰਵੀ ਭਲਵਾਨ ਵਰਗੇ ਨੂੰ ਇਹ ਕਹਿੰਦੇ ਨਗਰ ਨੇ ਜਨਮ ਦਿੱਤਾ ਮੇਰੇ ਮਿੱਤਰੋ। ਜਦੋਂ ਪਹਿਲਾਂ ਕਹਿੰਦੇ ਘਰ ਵਾਲੇ ਦੀਆਂ ਗੱਲਾਂ ਚੱਲੀਆਂ, ਉਹ ਢੇਰੀ ਵਾਲੀ ਕੌਡੀ ਖੇਡੀ, ਉਹ ਨਾਲ ਗੂੰਜਦੇ ਰਹਿਣਗੇ। ਇਹ ਪੱਟੇ ਮੱਲ ਮਾਵਾਂ ਕਿਤੇ ਕਿਤੇ ਪੈਦਾ ਕਰਦੀ ਆ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ। Hello hello hello.
ਇਹ ਕਬੱਡੀ ਵਾਲੇ ਵੀਰੋ ਭਰਾਵੋ, ਪੇਚੇ ਪੂਰੇ ਪਏ ਨਹੀਂ ਆ ਤੁਹਾਡੇ। ਜਿਹੜਾ ਕਬੱਡੀ ਦੇ ਪੇਚੇ ਪੈਂਦੇ ਹੁੰਦੇ ਨਾ, ਸਾਹ ਨੂੰ ਸਾਹ ਢਲਦੇ ਆ, ਉਹ ਢਾਓ ਇੱਕ ਦੂਜੇ ਨੂੰ ਸਾਹ ਨੂੰ ਸਾਹ ਬਣ ਕੇ ਕਿੰਨੇ ਕਿੰਨੇ ਤੁਹਾਨੂੰ ਪੈਸੇ ਦੇਣੇ ਆ। ਇਹ ਕੱਚਾ ਜਿਹਾ ਟੰਪੂ ਆ ਖਿਲਾਰਾ। ਚਲੋ ਇੱਕ ਪੇਚੇ ਪਾਓ, ਪੇਚੇ ਜਿੱਦਾਂ ਪੇਚੇ ਪੈਂਦੇ ਹੁੰਦੇ ਆ, ਜਿੱਦਾਂ ਗੁੱਡੇ ਗੁੱਡੀ ਦੀ ਪੇਚੇ ਪੈਂਦੇ ਉਤਨਾ ਪਾਓ ਬਾਬੇ ਨਾਲ ਪੂਰਾ ਮੇਲਾ।
ਉਹ ਤੇ ਜ਼ੋਰ ਲਾਉਂਦੇ ਹੁਣ ਉਹਨਾਂ ਦਾ ਕੀ ਹੈ ਨਾ, ਉਹ ਤੇ ਜ਼ੋਰ ਲਾਉਂਦੇ ਪਏ ਆ।
ਉਹਦੇ ਵਿੱਚ ਆ, ਉਹਦੇ ਵਿੱਚ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਚਲਾਈਏ ਮੇਰੇ ਨੇ ਸਾਡੀਆਂ ਪਿਆਰ ਹੈ, ਸਤਿਕਾਰ ਹੈ ਹਨਾ। ਲਓ ਸਾਹਮਣੇ ਇਸ ਵੇਲੇ ਇੱਧਰ ਕਿਵੇਂ ਜਹਾਜ਼ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਰੋਕਾਂ ਪੈਣਗੀਆਂ, ਜੱਫੇ ਲੱਗਣਗੇ। ਆਓ ਦੁਨੀਆ ਵੇਖੂਗੀ ਜਹਾਜ਼ ਫੜਦਾ।
ਕੋਈ ਸੌਖੀ ਗੱਲ ਥੋੜਾ ਹੈ। ਇਹ ਆਣਾ ਸੀ। ਆਓ ਕਹਿੰਦੇ ਜਹਾਜ਼ ਮੇਰੇ ਮਿੱਤਰੋ, ਜਹਾਜ਼ ਮੈਂ ਕੀ ਕਰਾਂ ਹੁਣ? ਗਾਣੂ ਜਹਾਜ਼ ਦੇ ਤਾਂ ਸਾਊਂਡ ਵੀ ਆਪਦੀ ਹੋਣੀ ਹੈ। ਫੇਰ ਕਰੇ ਪ੍ਰਮਾਤਮਾ ਹੈ, ਦਿਲੋਂ ਦੁਆਵਾਂ ਨੇ। ਭਲਵਾਨ ਕਿੱਥੇ ਆਪਣੇ ਵਾਲਾ? ਆਓ ਸਾਹਮਣੇ ਕਹਿੰਦੇ ਇਸ ਵੇਲੇ ਨੌਜਵਾਨ ਗੁਰਲਾਲ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਅਗਲੀ ਰੇਡ ਵੇਖਾਂਗੇ ਵੀ ਨੌਜਵਾਨ ਇਹ ਕਹਿੰਦੇ ਭੀਮ ਹੈ, ਭੀਮ ਦੀ ਤਿੰਨਾਂ ਰੇਡਾਂ ਤੇ ਹੁੰਦੇ ਨੇ ਕਹਿੰਦੇ 1000 ਸਿਲਵਰ USA 1000 ਬੋਲਿਆ ਹੋਇਆ ਹੈ। ਆਪਾਂ ਜ਼ਰੂਰ ਆਓ ਕਹਿੰਦੇ ਭੀਮ ਦੀ ਤਿੰਨ ਰੇਡਾਂ ਦੇ ਉੱਪਰ ਇਹ ਕਹਿੰਦੇ ਦੂਜੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਚੜ੍ਹ ਤੇ ਕਹਿੰਦੇ ਚੜ੍ਹਾਈ ਹੈ, ਉਹ ਭਦੌੜ ਦੇ ਕਹਿੰਦੇ ਕਹਿੰਦੇ ਭਿੰਡੀ ਵਰਗੇ ਇਹ ਵੱਡੇ ਮਾਰਨੇ ਮੇਰੇ ਮਿੱਤਰੋ। ਆਹ ਕਹਿੰਦੇ ਪ੍ਰੀਤ ਉਸ ਵੇਲੇ ਆਹ ਟਰਾਈ ਕਰਦਾ, ਨੰਬਰ ਕਹਿੰਦੇ ਭੀਮ ਆਪਣੀ ਟੀਮ ਦੇ ਲਈ ਜੋੜ ਗਿਆ। ਅਗਲੀ ਰੇਡ ਕਹਿੰਦੇ ਮਨਜੀਤ ਨਵੇਂ ਪਿੰਡੀਆ, ਨਵੇਂ ਪਿੰਡੀਆ ਮਨਜੀਤ। ਇੱਕ ਪਾਸੇ ਕਹਿੰਦੇ ਚੱਕੀ ਆਹ ਧਰਤੀ ਰਮਦਾਸ ਦੀ, ਨਾਲ ਕਹਿੰਦੇ ਅਰਸ਼ ਵਰਗੇ, ਰਾਜੇ ਪੱਧਰੀ ਵਰਗੇ ਮੇਰੇ ਮਿੱਤਰੋ, ਕਿ ਠੋਕਾ ਕਾਹਦਾ ਵੀ ਕਰੀਦਾ, ਐਵੇਂ ਤਾਰੇ ਤੋੜਦਾ, ਛਾਤੀ ਦੇ ਵਿੱਚ ਦਮ ਰੱਖੋ, ਲੋਕੋ ਭਾਗੀਆਂ ਮੋੜਨ ਦਾ ਬੰਦੇ ਜਿਹੜੇ ਨੇ ਲਫੰਗੇ, ਜਦੋਂ ਪੈ ਗਏ ਪੰਗੇ। ਆਓ ਕਹਿੰਦੇ ਕਮਾਲ ਹੋ ਗਈ ਮੇਰੇ ਮਿੱਤਰੋ। ਇਧਰ ਕਹਿੰਦੇ ਮਨਜੀਤ ਫੜ ਲਿਆ। ਅਗਲੀ ਰੇਡ।
ਸਪੀਕਰ ਥੋੜਾ ਕਰੋ।
ਹੈਲੋ, ਲਓ ਸਾਹਮਣੇ ਫਿਰ ਉਸ ਵਿੱਚ ਪਾਉਂਦਾ ਹੋਇਆ ਚਾਰੇ ਤਿਆਰ ਬਰ ਤਿਆਰ। ਆਓ ਚਾਹੋ ਪੜਾਕੇ ਕਬੱਡੀ ਕਬੱਡੀ। Hello hello. ਆਓ ਸਾਹਮਣੇ ਇਸ ਵੇਲੇ ਫਿਰ ਕਹਿੰਦੇ ਨੌਜਵਾਨ ਦੁੱਲਾ ਸ਼ਹੀਦਾਂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਦੁੱਲਾ ਕਹਿੰਦੇ ਸੰਦਲਵਾਰ ਦਾ ਹੋਇਆ ਹੈ। ਵੱਡੇ ਨਾਮ ਨੇ, ਵੱਡੀ ਦੁਨੀਆ ਆ ਕਹਿੰਦੇ ਚੱਕੀ ਆ ਰਮਦਾਸ ਦੀ ਧਰਤੀ ਦਾ ਮੇਰੇ ਮਿੱਤਰੋ। ਜਿਹੜੇ ਨੌਜਵਾਨ ਨੇ ਕਹਿੰਦੇ ਟਰਾਈ ਕੀਤੀ, ਨੰਬਰ ਕਹਿੰਦੇ ਇਸ ਵੇਲੇ ਆਓ ਦੁੱਲਾ ਜੋੜ ਗਿਆ ਆਪਣੀ ਟੀਮ ਦੇ ਲਈ। ਲੈ ਵੀ ਗੁਲਜ਼ਾਰੀ, ਪਾਓ ਕਬੱਡੀ ਨੌਜਵਾਨ ਦਾ। ਉਧਰ ਕਹਿੰਦੇ ਜੀਤ ਮੱਖੀ ਵਰਗੇ, ਨਾਲ ਕਹਿੰਦੇ ਕੈਰੋਂ ਵਾਲਾ ਗੁਰਜੰਟ ਵੀਰ ਨੇ। ਆਓ ਕਹਿੰਦੇ ਵੱਡੀਆਂ ਸੇਵਾਵਾਂ ਜਾਲ ਦੀ ਕਹਿੰਦੇ ਵੱਡੀ ਸੇਵਾ। ਪਰ ਇਧਰ ਕਹਿੰਦੇ ਗੁਲਜ਼ਾਰੀ ਚੱਕ ਸਿਕੰਦਰ ਵਾਲਾ ਨੌਜਵਾਨ ਕਬੱਡੀ ਪਾ ਰਿਹਾ ਹੈ ਕਿ ਮੈਗੀਆਂ ਦਾ ਕਦੋਂ ਭਲਵਾਨ ਰੱਜਦੇ ਮਿੱਤਰੋ, ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ। ਉਹ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਬਾਬਾ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਦੋਂ ਦਿੰਦੇ ਸੋਹਣਿਆ। ਇਧਰ ਕਹਿੰਦੇ ਇਹ ਤਾੜੀ, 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 ਤਾੜੀ। ਇਹ ਕਹਿੰਦੇ ਗੁਲਜ਼ਾਰੀ।
ਹੈਲੋ, ਹੈਲੋ, ਦੋ ਤਿੰਨ ਵਾਰੀ ਹੈਲੋ ਹੈਲੋ ਕਹਿਣਾ ਪੈਂਦਾ ਫੋਨ, ਫੇਰ ਅੱਗੋਂ ਫੋਨ ਚੱਕਦਾ ਉਹ, ਫੇਰ ਆਵਾਜ਼ ਆਉਂਦੀ ਹੈ। ਆਓ ਸਾਹਮਣੇ ਫਿਰ ਨੌਜਵਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ, ਜਸਪਾਲ ਆਸਟ੍ਰੇਲੀਆ, ਪਰਮਵੀਰ ਕੈਨੇਡਾ, ਗਗਨ ਹੋਣੀ ਵੀਰ ਨੇ, ਨਾਲ ਰਾਣਾ ਜੀ ਸਾਡੇ ਉੱਥੇ ਕਰਮ ਪਾਰਟੀ, ਕਰਮਪਾਲ ਆਮ ਆਦਮੀ ਪਾਰਟੀ, ਉਹਨਾਂ ਦਾ ਵੀ ਧੰਨਵਾਦ ਹੈ।
ਖਹਿੜਾ ਛੱਡੋ ਹੁਣ।
ਹਾਂਜੀ ਹਾਂਜੀ, ਅੰਕਲ ਜੀ ਹੁਣ ਆਏ, ਕਹਿੰਦੇ ਸਾਊਂਡ ਦੀ ਖਰਾਬੀ ਹੋ ਰਹੀ ਹੈ। ਨਹੀਂ ਨਹੀਂ, ਖਰਾਬੀ ਨਹੀਂ ਹੋ ਰਹੀ, ਵੈਸੇ ਹੀ ਹੋ ਜਾਂਦਾ ਹੈ। ਉਹ ਸਾਹਮਣੇ ਦੇਖਾਂਗੇ ਨੌਜਵਾਨ, ਇੱਕ ਅੰਕਲ ਜੀ ਆਏ, ਕਹਿੰਦੇ ਸਾਊਂਡ ਦੀ ਖਰਾਬੀ ਹੋ ਰਹੀ ਥੋੜੀ ਥੋੜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ, ਪਤਾ ਚੱਲੀ ਜਾਣਾ ਰੱਬ ਦੇ ਰੰਗ ਨੇ। ਲਓ ਸਾਹਮਣੇ ਇਸ ਵੇਲੇ ਫੇਰ ਗੁਰਲਾਲ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਚਾਰ ਚਾਰੇ ਤਿਆਰ ਬਰ ਤਿਆਰ ਨੇ। ਇਹ ਗੁਰਲਾਲ ਕਹਿੰਦੇ 16 ਵਾਲਾ ਅਮਰੀਕਾ ਵਾਲੇ ਸਾਊਂਡ।
ਬੜੇ ਤੁਰਦੇ
ਪ੍ਰਧਾਨ ਜੀ ਬਲਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ ਪ੍ਰਧਾਨ ਜੀ, ਜਦੋਂ ਤੁਸੀਂ ਮੈਨੂੰ ਪਹਿਲਾਂ ਸਾਦੇ ਸੀ ਉਦੋਂ ਵੀ ਆਈ ਹੁੰਦੀ ਸੀ। ਬੱਚਿਆਂ ਤੁਹਾਡੇ ਪਹਿਲੀਆਂ ਤੋਂ ਪਿਆਰ ਦਿੱਤਾ ਤੁਸੀਂ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਆਓ ਸਾਹਮਣੇ ਦੇਖਾਂਗੇ ਉਧਰ ਹਕੀਮ ਦੀਆਂ, ਉਹ ਭੀਮ ਹੈ ਜੀ, ਹਕੀਮ ਦੀ ਉਹ ਭੀਮ ਹੈ, ਭੀਮ ਦੀਆਂ ਰੇਡਾਂ ਦੇ। ਜਬਰ ਸਿੰਘ ਜੀ ਸਰਪੰਚ ਸਾਹਿਬ ਸਾਡੇ ਸਤਿਕਾਰ ਦੇ ਯੋਗ ਨੇ, ਬਹੁਤ ਵੱਡਾ ਧੰਨਵਾਦ ਸਾਰੇ ਵੀਰਾਂ ਦਾ ਜੀ। ਕੋਈ ਗੱਲ ਨਹੀਂ, ਆਪਾਂ ਕਰਦੇ, ਕੋਈ ਗੱਲ ਨਹੀਂ, ਹੁਣ ਕੋਈ ਗੱਲ ਨਹੀਂ, ਪਰਮਾਤਮਾ ਕਿਰਪਾ ਰੱਖੇ। ਸੁਖਵੀਰ ਕੈਨੇਡਾ, ਵੱਡਾ ਪਿਆਰ ਤੇ ਵੱਡਾ ਸਤਿਕਾਰ ਸੁਖਵੀਰ ਕੈਨੇਡਾ। ਉਧਰ ਕਹਿੰਦੇ ਸਿਮਰ ਜੀ ਵੱਲੋਂ ਬੇਨਤੀ ਹੈ ਵੀ 1000 ਸਿਮਰ ਜੀ ਪੁੱਜਦਾ ਕਰ ਦਿਓ, ਭੀਮ ਦੀਆਂ ਤਿੰਨ ਰੇਡਾਂ ਹੋ ਗਈਆਂ। ਸਿਮਰ USA ਜਿਹੜੇ ਪੈਸੇ ਪੁੱਜਦੇ ਕਰ ਦਈਏ। ਬਲਵਿੰਦਰ ਸਿੰਘ, ਬਲਵਿੰਦਰ ਸਿੰਘ ਉਹਨਾਂ ਵੱਲੋਂ ਵੱਡਾ ਪਿਆਰ, ਵੱਡਾ ਸਤਿਕਾਰ। ਲਓ ਸਾਹਮਣੇ ਫਿਰ ਇਸ ਵੇਲੇ ਇਹ ਲੱਧੂ ਵਾਲਾ ਬੱਲੇ ਬੱਲੇ ਕਰਵਾ ਗਿਆ।
ਫੇਰ ਲੱਧੂ ਵਾਲੇ ਨੇ ਲਾਤਾ ਜੱਫਾ ਫੇਰ।
ਲੱਧੂ ਵਾਲਾ ਕਹਿੰਦੇ ਪ੍ਰੀਤ ਗੱਲ ਟਿਕਾਣੇ ਲਾ ਗਿਆ। ਅਗਲੀ ਰੇਡ ਲਓ ਸਾਹਮਣੇ ਕਹਿੰਦੇ ਮਨਜੀਤ ਇਸ ਵੇਲੇ ਬਹੁਤ ਕਹਿੰਦੇ ਕਮਾਲ ਹੋਈ ਪਈ ਹੈ, ਹੁਰ ਹੋਊਗੀ, ਮਿਹਰ ਕਰੇ ਪ੍ਰਮਾਤਮਾ। ਮੈਂ ਤਾਂ ਹੁਰ ਕਰਦਾ, ਤੁਹਾਡਾ ਸਾਊਂਡ ਵਾਲਾ ਨਹੀਂ ਹੋਣ ਦਿੰਦਾ। ਲਓ ਸਾਹਮਣੇ ਇਸ ਵੇਲੇ ਨੰਬਰ ਜਿਹੜਾ ਇਸ ਵੇਲੇ ਰੇਡਰ ਦਾ ਸਿਮਰ ਭੀਮ ਦੇ ਕਿਹਦੇ ਪੈਸੇ ਪੁੱਜਦੇ ਕਰ ਦਿੱਤੇ ਹੈ। ਲਓ ਕਹਿੰਦੇ ਇਸ ਵੇਲੇ ਫਿਰ ਆ ਗਏ ਮੇਰੇ ਮਿੱਤਰੋ ਕਿ ਕੰਬਦੇ ਨੇ ਹੱਥ ਜਿਹੜੇ ਉਹ ਪਟਾਕਿਆਂ ਨਹੀਂ ਉਹ ਬੰਨਦੇ, ਉਹ ਘੁੱਗੀ ਦੇ ਆਂਡਿਆਂ ਚੋਂ ਵੀਰੇ ਬਾਜ ਨਹੀਂ ਉਹ ਜੰਮਦੇ, ਉਹ ਘੁੱਗੀ ਦੇ ਆਂਡਿਆਂ ਚੋਂ ਬਾਜ ਨਹੀਂ ਉਹ ਜੰਮਦੇ। ਲਓ ਕਹਿੰਦੇ ਜਹਾਜ਼ ਇਸ ਵੇਲੇ ਕਬੱਡੀ ਪਾ ਰਿਹਾ। ਜਦੋਂ ਕਹਿੰਦੇ ਰਵੀ ਪ੍ਰਿੰਗੜੀ ਦਾ ਖੇਡਿਆ, ਉਦੋਂ ਕਹਿੰਦੇ ਸੁਖਮਨ ਜਹਾਜ਼ ਖੇਡਿਆ। ਪਹਿਲਾਂ ਕਹਿੰਦੇ ਟਿਕਾਣੇ ਲੱਗੀ ਆ ਸੁਖਮਨ ਜਹਾਜ਼ ਵਰਗੇ ਉਹ ਵੱਡੇ ਘਾਟੇ ਨੇ ਵਾਘੇ ਦੀ ਧਰਤੀ ਨੂੰ। ਉੱਥੇ ਕਹਿੰਦੇ ਜਹਾਜ਼ ਇੱਕ ਤਕੜਾ ਨੰਬਰ ਜੋੜਦਾ ਆਪਣੀ ਟੀਮ ਲਈ। ਉਧਰ ਕਹਿੰਦੇ ਧੰਨਵਾਦ ਹੈ ਜਿਹੜੇ ਵੱਡੇ ਵੱਡੇ ਰੈਫਰੀ ਨੇ, ਬਹੁਤ ਵੱਡਾ ਇਕੱਠ ਹੈ, ਚੋਟੀ ਚੋਟੀ ਦੇ ਪਲੇਅਰ ਜਿਹਨਾਂ ਨੂੰ ਕਹਿੰਦੇ ਦੁਨੀਆ ਤਰਸਦੀ ਹੈ। ਲਓ ਸਾਹਮਣੇ ਫਿਰ ਉਸ ਵੇਲੇ ਨੌਜਵਾਨ ਕਹਿੰਦੇ ਕਬੱਡੀ ਪਾ ਰਿਹਾ ਹੈ। ਚਾਰੇ ਕਹਿੰਦੇ ਤਿਆਰ ਨੇ, ਉਹ ਮਨਜੀਤ ਦੇ ਪਰ ਆ ਸਿਮਰ USA ਮੱਖੀ ਦੀ ਇੱਕ ਕੌਡੀ ਤੇ 500 ਦਿੱਤਾ ਜਾਵੇਗਾ। ਮੱਖੀ ਦੀ ਇੱਕ ਕੌਡੀ 500 ਦਿੱਤਾ ਜਾਵੇਗਾ। ਲਓ ਕਹਿੰਦੇ ਮੱਖੀ ਦੀ ਇੱਕ ਰੇਡ ਦੇ ਉੱਪਰ ਫਰਿੰਗੜੀ ਪੰਜਾਬ ਰੋਡਵੇਜ਼ ਤਰਨਤਾਰਨ। Gurlal ਨੂੰ ਜਿਹੜਾ ਜੱਫਾ ਲਾਵੇਗਾ ਉਹਨੂੰ 500 ਦੇਣਗੇ। ਲਓ Gurlal ਦੀ ਕਹਿੰਦੇ 500 ਦੀ ਕਬੱਡੀ ਜਿਹੜੀ ਇਸ ਵੇਲੇ ਪੈ ਰਹੀ ਹੈ। ਇਹ ਕਹਿੰਦੇ 16 ਦੀ ਧਰਤੀ ਦਾ ਮੇਰੇ ਮਿੱਤਰੋ, ਇਹ ਕਹਿੰਦੇ ਧਰਤੀ ਉਦੋਂ ਨਹੀਂ ਹਿਲਦੀ ਜਦੋਂ ਧਰਤੀ ਦੇ ਥੱਲੜਾ ਬਲਦ ਸਿੰਘ ਬਣੂਗਾ। ਇਹ ਧਰਤੀ ਉਦੋਂ ਹਿਲਦੀ ਆ ਜਦੋਂ ਪਹਿਲਵਾਨਾਂ ਦੇ ਦਿਮਾਗ ਹਿਲਦੇ ਆ। ਇਹ ਕਹਿੰਦੇ ਪੱਟੇ ਬੜੇ ਮੱਲਣੇ ਮੇਰੇ ਮਿੱਤਰੋ। ਲਓ ਇਸ ਵੇਲੇ ਕਹਿੰਦੇ Gurlal ਨੰਬਰ ਲੈ ਕੇ ਵਾਪਸ ਆ ਗਿਆ ਗੱਭਰੂ ਆਪਣੀ ਟੀਮ ਦੇ ਲਈ। ਅਗਲੀ ਰੇਡ ਕਹਿੰਦੇ ਨਾਨਕ ਦੀ ਪੈ ਰਹੀ ਹੈ। ਇਹ ਕਹਿੰਦੇ ਨਾਨਕ ਹੈ ਨੌਜਵਾਨ ਜੱਬਰ ਸਿੰਘ ਜੀ ਸਰਪੰਚ, ਵੱਡਾ ਪਿਆਰ, ਵੱਡਾ ਸਤਿਕਾਰ, ਦਿਲੋਂ ਧੰਨਵਾਦ ਇਹ ਸਾਰੇ ਨਗਰ ਦਾ। ਇਹ ਪਰ ਕਹਿੰਦੇ ਕਬੱਡੀ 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 ਕਬੱਡੀ। ਇਹ ਕਹਿੰਦੇ ਨਾਨਕ ਮੇਰੇ ਮਿੱਤਰੋ ਇੱਕ ਵਧੀਆ ਨੰਬਰ ਜੋੜਾ। ਮੈਂ ਤਾਰਿਆਂ ਤੋਂ ਪੁੱਛਦੀ ਫਿਰਾਂ, ਕੋਈ ਮੈਨੂੰ ਦੱਸੋ ਨਨਕਾਣੇ ਵਾਲਾ ਰਾਹ, ਮੈਂ ਤਾਰਿਆਂ ਤੋਂ ਪੁੱਛਦੀ ਫਿਰਾਂ। ਲਓ ਸਾਹਮਣੇ ਇਸ ਵੇਲੇ ਨੌਜਵਾਨ ਕਹਿੰਦੇ ਆਹ ਦੁੱਲਾ ਕਬੱਡੀ ਪਾ ਰਿਹਾ ਹੈ। ਇਹ ਕਹਿੰਦੇ ਸ਼ਹੀਦਾਂ ਦੀ ਧਰਤੀ ਦਾ ਤੇ ਦੂਜੇ ਪਾਸੇ ਇਹ ਕਹਿੰਦੇ ਦੁੱਲਾ ਕਲਾਲੀਪੁਰੀਆ। ਅੱਜ ਦੇ ਟਾਈਮ ਦਾ ਕਹਿੰਦੇ ਮੇਰੇ ਮਿੱਤਰੋ ਇਹ ਪੱਟਾ ਮੱਲ ਇਸ ਵੇਲੇ ਮੈਨੂੰ ਲੱਗਦਾ ਦੁੱਲੇ ਨੇ, ਉਹ ਦੁੱਲੇ ਨੇ ਦੁੱਲਾ ਫੜ ਲਿਆ ਅੱਜ ਫਰਿੰਗੜੀ ਚ। ਇਧਰ ਕਹਿੰਦੇ ਇਸ ਵੇਲੇ ਨੌਜਵਾਨ ਭੀਮ ਕਹਿੰਦੇ ਦੁਬਲੀ ਦੀ ਧਰਤੀ ਦਾ ਪੋਲੋ ਫੁੱਲ ਹਰ ਪਾਲ ਤੇ ਗਗਨ ਹੁਣੀ ਵੀਰ ਨੇ, ਨਾਲ ਘਾਲੇ ਦਾ ਸਨਮਾਨ ਹੋਵੇਗਾ, ਜਿਹੜੇ ਸਨਮਾਨ ਵੀ ਜ਼ਰੂਰੀ ਨੇ। ਲਓ ਸਾਹਮਣੇ ਇਸ ਵੇਲੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਆਮ ਆਦਮੀ ਪਾਰਟੀ ਦੇ ਥੰਮ੍ਹ ਦੇ ਤੌਰ ਤੇ ਜਾਣੇ ਜਾਂਦੇ ਨੇ, ਅਸੀਂ ਧੰਨਵਾਦ ਕਰਦੇ ਉਹਨਾਂ ਵੀਰਾਂ ਦਾ। ਲਓ ਸਾਹਮਣੇ ਇਸ ਵੇਲੇ ਨੰਬਰ ਮੁੰਡੇ ਕਹਿੰਦੇ ਵੀ ਜਹਾਜ਼ ਫਟ ਗਏ ਜ਼ਰੂਰ, ਜਹਾਜ਼ ਜਿਹੜੇ ਉਹ ਫਟ ਗਏ ਜ਼ਰੂਰ। ਲਓ ਸਾਹਮਣੇ ਕਹਿੰਦੇ ਇਸ ਵਾਰ ਇੱਕ ਪਾਸੇ ਬਿਠਵਾ ਵਾਲਾ ਕਹਿੰਦੇ ਨੌਜਵਾਨ ਸੀਐਮ ਸਿਕਿਉਰਿਟੀ ਦੇ ਵਿੱਚ ਹੈ, ਨਾਲ ਕਹਿੰਦੇ ਮੀਤਾ ਰੌਲੀ ਦੀ ਧਰਤੀ ਦਾ ਮੇਰੇ ਮਿੱਤਰੋ। ਆਓ ਰੇਡਾਂ ਪੈਂਦੀ ਹੈ, ਇੱਕ ਦਾ ਪੈਰ ਟੱਚ, ਜਹਾਜ਼ ਦਾ ਸਵਾਦ ਹੈ। ਇਹਦੇ ਕਹਿੰਦੇ ਐਕਸ਼ਨ ਨਿਆਰੇ ਹੈ ਕਿ ਗੱਲ ਗੱਲ ਵਿੱਚ ਨਖਰਾ ਯਾਰੋ, ਗੱਲ ਗੱਲ ਵਿੱਚ ਨਖਰਾ ਯਾਰੋ, ਡਿਫਰੈਂਟ ਜਿਹਾ ਮੁੰਡਾ ਏ। ਆ ਕਹਿੰਦੇ Gurlal ਇਸ ਵੇਲੇ ਕਬੱਡੀ ਪਾ ਰਿਹਾ ਹੈ। ਲਓ ਜੀ ਹੁਣ ਕਹਿੰਦੇ ਦੁੱਲਾ ਇਸ ਵੇਲੇ ਫੇਰ।